ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ। ਪਾਂਚਉ ਲਰਿਕਾ ਜਾਰ ਕੈ, ਰਹੈ RAM ਲਿਵ ਲਾਗ। ਧੰਨ ਭਗਤ ਕਬੀਰ ਸਾਹਿਬ ਜੀ ਫਰਮਾ ਰਹੇ ਨੇ, ਦੁਨੀਆ ਦੇ ਵਿੱਚ ਕੋਈ ਐਸਾ ਮਨੁੱਖ ਨਹੀਂ ਜਿਹੜਾ ਆਪਣੇ ਘਰ ਨੂੰ ਆਪ ਅੱਗ ਲਾ ਲਵੇ। ਕਹਿਣ ਦਾ ਭਾਵ ਕਿ ਆਪਣੇ ਸਰੀਰ ਰੂਪੀ ਘਰ ਦੇ ਮੋਹ ਨੂੰ ਅੱਗ ਲਾ ਦੇਵੇ। ਤੇ ਨਾਲ ਹੀ ਫਰਮਾ ਰਹੇ ਨੇ ਕਿ ਮਾਇਆ ਦੇ ਪੰਜ ਲੜਕੇ, ਪੰਜ ਵਿਕਾਰ ਜਿਹੜੇ ਨੇ, ਇਹਨਾਂ ਨੂੰ ਵੀ ਸਾੜ ਦੇਵੇ ਤੇ ਸਾੜ ਕੇ ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਲਿਵ ਲਾ ਲਵੇ। ਐਸਾ ਕੋਈ ਲੱਭਦਾ ਨਹੀਂ ਹੈ।